ਦਿਲੋਂ ਕਹਿਣਾ, ਦਿਲੋਂ ਨਹੀਂ ਕਹਿਣਾ, ਉਹ ਜੇ ਪੈਸੇ ਰੁਪਈਆ ਵਾਲੇ।
ਹਾਂਜੀ ਵਿਰਕ ਸਾਹਿਬ, ਕੀ ਗੱਲ ਹੋਈ ਸੀ ਅੱਜ ਜਿਹੜਾ ਤੁਹਾਡੇ ਤੇ ਹਮਲਾ ਹੋਇਆ ਵਾ ਜਗਰਾਉਂ ਦੇ ਵਿੱਚ? ਕਿੱਥੇ ਹਮਲਾ ਹੋਇਆ ਵਾ, ਕਦੋਂ ਹਮਲਾ ਹੋਇਆ ਵਾ, ਸਾਰੀ ਸਾਨੂੰ ਪੂਰੀ ਡਿਟੇਲ ਜਾਣਕਾਰੀ ਦਿਓ ਜੀ।
ਸੋਹੀ ਸਾਹਿਬ, ਮਸਲਾ ਹੈਗਾ ਇਹ ਕਿ ਕੱਲ 5 ਵਜੇ ਮੈਂ ਇੱਕ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਖਿਲਾਫ ਇੱਕ ਖਬਰ ਪਬਲਿਸ਼ ਕੀਤੀ ਸੀਗੀ ਜੀ।
ਜੀ।
ਖਬਰ ਦਾ ਮਾਮਲਾ ਇਹ ਸੀ ਕਿ ਇੱਕ ਇੱਥੇ ਜਗਰਾਉਂ ਦੇ ਵਿੱਚ ਜਾਣਦੇ ਹੋ ਤੁਸੀਂ ਡਾਕਟਰ ਮਨਦੀਪ ਸਿੰਘ ਸਰਾਂ, ਉਹਨਾਂ ਨੇ ਆਪਣੇ ਘਰ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਇੱਕ ਮੀਟਿੰਗ ਰੱਖੀ ਸੀਗੀ ਆਮ ਆਦਮੀ ਪਾਰਟੀ ਦੇ ਆਗੂਆਂ ਦੀ, ਜਿਹਦੇ ਵਿੱਚ ਜਦੋਂ ਮੀਟਿੰਗ ਰੱਖੀ ਤਾਂ ਉੱਥੇ ਖੁਲਾਸਾ ਹੋਇਆ ਸੀ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਜਿਹੜੇ ਪਤੀ ਦੇਵ ਆ, ਉਹਨਾਂ ਨੇ ਡਾਕਟਰ ਮਨਦੀਪ ਸਿੰਘ ਸਰਾਂ ਨੇ ਇੱਕ ਰੋਸ ਰੱਖਿਆ ਸੀ ਕਿ ਸਾਡੀਆਂ ਜਿਹੜੀਆਂ ਖਬਰਾਂ ਲਗਾ ਰਿਹਾ ਨਸੀਬ ਵਿਰਕ, ਤੇਰੇ ਕਹਿਣ ਤੇ ਲਗਾ ਰਿਹਾ।
ਜੀ।
ਚਲੋ, ਜਦੋਂ ਇਹ ਗੱਲ ਮੇਰੇ ਤੱਕ ਪਹੁੰਚਦੀ ਹੋਈ ਤਾਂ ਮੈਂ ਇਹਦੀ ਖਬਰ ਕੱਲ ਬਣਾ ਕੇ ਪਬਲਿਸ਼ ਕੀਤੀ। 5 ਵਜੇ ਮੈਂ ਖਬਰ ਲਾਉਣਾ ਤਾਂ 5:30 ਵਜੇ ਮੈਨੂੰ ਇੱਕ ਕਾਲ ਆਉਂਦੀ ਆ ਬੰਦੇ ਦੀ ਜੀ।
ਜੀ।
ਮੈਨੂੰ ਕਹਿੰਦਾ ਜੀ ਮਿਲਣਾ। ਮੈਂ ਕਿਹਾ ਜੀ ਮਾਮਲਾ ਦੱਸੋ। ਕਹਿੰਦੇ ਅਸੀਂ ਮੁੱਲਾਂਪੁਰ ਤੋਂ ਗੱਲ ਕਰਦੇ ਆ, ਸਾਡਾ ਕੋਈ ਘਰੇਲੂ ਡਿਸਪਿਊਟ ਆ, ਜ਼ਮੀਨੀ ਵਿਵਾਦ ਆ, ਵੀ ਉਸ ਨੂੰ ਲੈ ਕੇ ਮਿਲਣਾ। ਮੈਂ ਕਿਹਾ ਵੀਰੇ ਕੱਲ 10 ਵਜੇ ਆ ਜਿਓ, ਅੱਜ ਤਾਂ ਸੰਡੇ ਆ, ਮੈਂ ਘਰ ਆ, ਕੱਲ ਨੂੰ 10 ਵਜੇ ਆ ਜਿਓ। ਅੱਜ 9:30 ਵਜੇ ਮੈਨੂੰ ਬੰਦਿਆਂ ਦੀ ਕਾਲ ਆਉਂਦੀ ਆ, ਮੈਨੂੰ ਕਹਿੰਦੇ ਮਿਲਣਾ ਵੀਰੇ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਆਪਾਂ ਮਿਲਦੇ ਆ, ਮੈਨੂੰ ਹਜੇ ਵੀ ਅੱਧਾ ਪੌਣਾ ਘੰਟਾ ਲੱਗੂਗਾ।
ਜਿਹੜੀ ਕਾਲ ਆਈ ਸੀ ਉਹ ਉਹਨਾਂ ਬੰਦਿਆਂ ਦੀ ਸੀ ਦੁਬਾਰਾ?
ਹਾਂਜੀ ਹਾਂ, ਉਹਨਾਂ ਬੰਦਿਆਂ ਦੀ ਕਾਲ ਸੀ।
ਅੱਜ ਸਵੇਰੇ ਸੋਮਵਾਰ 9:30 ਵਜੇ ਤੁਹਾਨੂੰ ਫੋਨ ਆਇਆ ਜੀ?
ਜੀ ਬਿਲਕੁਲ ਜੀ।
ਜੀ।
ਉਹਨਾਂ ਨੇ ਕਾਲ ਕੀਤੀ ਤਾਂ ਮੈਨੂੰ ਕਹਿੰਦੇ ਮਿਲਣਾ ਜੀ। ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਆਪਾਂ ਮਿਲਦੇ ਆ, ਮੈਂ ਥੋੜਾ ਬਿਜ਼ੀ ਆ, ਆਪਾਂ ਫਿਰ ਉਸ ਤੋਂ ਬਾਅਦ ਮਿਲਦੇ ਆ ਜੀ। ਤੇ ਜਦੋਂ ਉਹਨਾਂ ਨੇ ਮੈਨੂੰ ਮਿਲਣ, ਮੈਂ ਉਹਨਾਂ ਨੂੰ ਮਿਲਿਆ ਨਹੀਂ ਕਿਉਂਕਿ ਮੈਨੂੰ ਸ਼ੱਕ ਲੱਗਦਾ ਸੀ ਕਿ ਬੰਦੇ ਯਾਰ ਸਹੀ ਨਹੀਂ ਲੱਗਦੇ, 10 ਵਜੇ ਦਾ ਟਾਈਮ ਦਿੱਤਾ, 9:30 ਬੰਦੇ ਕਿੱਦਾਂ ਆ ਗਏ ਜੀ।
ਜੀ।
ਤੇ ਜਦੋਂ ਚਲੋ ਮੈਂ ਆਪਣੀ ਦਫ਼ਤਰ ਤੋਂ ਗੱਡੀ ਸਾਈਡ ਤੇ ਕਰਕੇ ਬਿਲਕੁਲ ਸੰਜੀਵਨੀ ਦੇ ਕੋਲੇ ਰੋਕ ਲਈ ਤੇ ਦੋ ਬੰਦੇ ਮੇਰੇ ਕੋਲੇ ਮੂੰਹ ਬੰਨੇ ਬਾਈਕ ਤੇ ਲੰਘੇ ਜੀ, ਬਲੈਕ ਰੰਗ ਦੀ ਸ਼ਾਇਦ ਅਪਾਚੀ ਜਾਂ ਪਲਸਰ ਸ਼ਾਇਦ, ਮੈਨੂੰ ਇਹ ਨਹੀਂ ਕਨਫਰਮ ਹੈ, ਬਾਈਕ ਇਹਨਾਂ ਦੋਨਾਂ ਚੋਂ ਇੱਕ ਸੀ। ਲੰਘੇ ਤਾਂ ਜਦੋਂ ਮੈਂ ਦੇਖਿਆ ਮੈਨੂੰ ਸ਼ੱਕੀ ਹੋ ਗਿਆ ਮੈਂ ਇਹਨਾਂ ਤੇ। ਮੈਂ ਕਿਹਾ ਯਾਰ, ਕਿਉਂਕਿ ਉਹਦੀ WhatsApp ਤੇ ਫੋਟੋ ਲੱਗੀ ਸੀ, ਉਹ ਵੀ ਮੂੰਹ ਬੰਨੇ ਵਾਲੀ ਲੱਗੀ ਸੀ।
ਕਿੰਨੇ ਬੰਦੇ ਸੀਗੇ ਜੀ ਉਹ?
ਮੈਂ ਤਿੰਨ ਬੰਦੇ ਹੀ ਦੇਖੇ ਆ ਜੀ।
ਜਿਹੜਾ ਤੁਹਾਨੂੰ ਫੋਨ ਉਹਨਾਂ ਨੇ ਆਪਣੇ WhatsApp number ਤੋਂ ਕੀਤਾ, ਉਹਦੇ ਤੇ ਬਕਾਇਦਾ ਫੋਟੋ ਲੱਗੀ ਹੋਈ ਸੀਗੀ?
ਜੇ ਉਹਨਾਂ ਨੇ ਡਾਇਰੈਕਟ ਕਾਲ ਕੀਤੀ ਆ ਜੀ, ਪਰ ਉਹਨਾਂ ਦੀ ਮੈਂ WhatsApp ਜਦੋਂ ਪ੍ਰੋਫਾਈਲ ਚੈੱਕ ਕੀਤੀ ਤਾਂ ਉਹਦੀ ਉਹ DP ਲੱਗੀ ਹੋਈ ਸੀ ਫੋਟੋ ਉੱਤੇ।
ਜੀ।
ਉਹਦੀ ਮੈਂ ਸਕਰੀਨਸ਼ਾਟ ਬਕਾਇਦਾ ਮਾਰਿਆ ਹੋਇਆ ਵਾ ਜੀ, ਹੈਗਾ ਵਾ ਮੇਰੇ ਕੋਲੇ। ਤੇ ਮੈਂ ਜਦੋਂ ਉਸ ਤੋਂ ਬਾਅਦ ਇਹ 10-15 ਮਿੰਟ ਉਹ ਜਦੋਂ ਲੰਘ ਗਏ, 10-15 ਮਿੰਟ ਬਾਅਦ ਮੇਰੇ ਪੈਦਲ ਤੁਰ ਕੇ ਆਉਂਦੇ ਆ।
ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਤਾਂ ਉਹੀ ਬੰਦੇ ਜਿਹੜੇ ਪਹਿਲਾਂ ਲੰਘੇ ਸੀ। ਮੈਂ ਉਹਨਾਂ ਵੱਲ ਦੇਖਿਆ ਤਾਂ ਉਹਨਾਂ ਦੇ ਇੱਕ ਦੇ ਹੱਥ 'ਚ ਖੰਡਾ ਦੇਖਿਆ। ਮੈਂ ਜਦੋਂ ਖੰਡਾ ਦੇਖਿਆ, ਮੇਰੀ ਸ਼ੱਕ ਕਲੀਅਰ ਹੋ ਗਈ ਕਿ ਬੰਦੇ ਮੇਰੇ ਤੇ ਜਾਨਲੇਵਾ ਹਮਲਾ ਕਰਨ ਆਉਂਦੇ ਆ। ਮੈਂ ਗੱਡੀ ਹਾਂ, ਮੈਂ ਗੱਡੀ ਦੀ ਸੈਲਫ ਮਾਰੀ, ਉਹਨਾਂ ਨੇ ਟਾਕੀ ਖਿੱਚੀ, ਗੱਡੀ ਲੌਕ ਕਰ ਲਈ ਸੀ ਮੈਂ ਪਹਿਲਾਂ ਹੀ ਜੀ।
ਅਟੈਕ ਕਰ ਸਕਦੇ ਆ ਕੋਈ। ਅੱਛਾ ਜੀ, ਤੁਹਾਨੂੰ ਅਹਿਸਾਸ ਹੋ ਗਿਆ ਸੀ ਵੀ ਮਤਲਬ ਹਮਲਾ ਹੋਊਗਾ?
ਤੇ ਜਦੋਂ ਹਾਂ, ਮੈਨੂੰ ਅਹਿਸਾਸ ਸੀ ਕਨਫਰਮ, ਕਿਉਂਕਿ ਮੈਂ ਖੰਡੇ ਦੇਖ ਲਏ ਸੀ ਉਹਨਾਂ ਕੋਲੇ ਜੀ ਦਰਅਸਲ।
ਜੀ।
ਤੇ ਜਦੋਂ ਉਸ ਤੋਂ ਬਾਅਦ ਮੈਂ ਗੱਡੀ ਲੌਕ ਕਰ ਲਈ, ਉਹਨਾਂ ਨੇ ਮੇਰੇ ਤੇ ਹਮਲਾ ਕਰਤਾ ਜੀ। ਆਹ ਨੱਕ ਤੇ ਮਾਰਿਆ ਜੀ ਖੰਡਾ, ਸ਼ੀਸ਼ੇ ਭੰਨਤੇ ਜੀ, ਗੱਡੀ ਸਾਰੀ ਮੇਰੀ ਚਕਨਾਚੂਰ ਕਰਤੀ ਹੈ ਜੀ ਉਹਨਾਂ ਨੇ।
ਜੀ।
ਤੇ ਆਹ ਮੇਰੀ ਬਾਂਹ ਤੇ ਮਾਰੇ ਜੀ, ਆਹ ਬਾਂਹ ਬਹੁਤ ਜ਼ਿਆਦਾ ਦਰਦ ਕਰਦੀ ਆ ਸਾਰਾ, ਜਾਣੀ ਕਾਫੀ ਮੇਰੇ ਅੰਦਰ ਸੱਟਾਂ ਮਾਰੀਆਂ ਉਹਨਾਂ ਨੇ ਖੰਡਿਆਂ।
ਅੰਦਰੂਨੀ ਸੱਟਾਂ ਮਾਰੀਆਂ।
ਹਾਂਜੀ, ਹਾਂ, ਖੰਡਿਆਂ ਨਾਲ ਹਮਲਾ ਕੀਤਾ ਜੀ। ਮੈਂ ਇੱਕ ਗੱਲ ਸਿੱਧੇ ਤੌਰ ਤੇ ਕਹਿਣਾ ਜੀ, ਕਿਉਂਕਿ ਮੈਂ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਖਿਲਾਫ ਲਗਾਤਾਰ 2-3 ਮਹੀਨੇ ਤੋਂ ਲੈ ਕੇ ਲੋਕ ਮੁੱਦਿਆਂ ਨੂੰ ਲੈ ਕੇ ਇਸ ਨੂੰ ਪਬਲਿਸ਼ ਕਰਦਾ ਹੁੰਦਾ ਜੀ। ਇਹ ਸਿੱਧੇ ਤੌਰ ਤੇ ਮੈਂ ਕਹੂੰਗਾ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਜਿਹੜਾ ਇਹ ਗੁੰਡਾ ਤੰਤਰ ਆ, ਗੁੰਡਾ ਰਾਜ ਆ, ਉਹਦੇ ਗੁੰਡੇ ਸੀਗੇ ਜੀ, ਉਹਨਾਂ ਨੇ ਮੇਰੇ ਤੇ ਹਮਲਾ ਕਰਵਾਇਆ ਜੀ।
ਤੁਸੀਂ ਉੱਥੋਂ? ਅੱਛਾ ਜੀ।
ਉਸ ਤੋਂ ਬਾਅਦ ਮੈਂ ਗੱਡੀ ਭਜਾਈ ਤੇ ਗੱਡੀ ਭਜਾ ਕੇ ਮੈਂ ਸਿੱਧਾ ਸਦਰ ਥਾਣੇ ਅੰਦਰ ਵਾੜਤੀ ਗੱਡੀ ਜੀ। ਇਹਨਾਂ ਨੇ ਮੇਰੇ ਪਿੱਛੇ ਵੀ ਗਏ ਬੰਦੇ ਤੇ ਹਾਂ ਮੈਂ ਗੱਡੀ, ਹਾਂਜੀ ਹਾਂ, ਤੇ ਉਸ ਤੋਂ ਬਾਅਦ ਮੈਂ ਫਿਰ ਸਦਰ ਥਾਣੇ ਜਾ ਕੇ ਮੈਂ ਮੁਲਾਜ਼ਮਾਂ ਨੂੰ ਗੱਲ ਦੱਸੀ ਤੇ SHO ਸਾਹਿਬ ਸਦਰ ਥਾਣੇ ਵਾਲੇ ਕਹਿੰਦੇ ਵੀ ਮੇਰੇ ਵਕੂਆ ਤਾਂ ਬਣਦਾ ਨਹੀਂ ਹੈਗਾ, ਚੱਲ ਫਿਰ ਵੀ ਤੇਰੇ ਨਾਲ ਚੱਲਦੇ ਆ, ਮੌਕੇ ਤੇ ਹਮਲਾ ਹੋਇਆ।
ਅੱਛਾ ਜੀ, ਤੁਹਾਡਾ ਪਿੱਛਾ ਕੀਤਾ ਉਹਨਾਂ ਨੇ।
ਮੈਂ ਧੰਨਵਾਦ ਕਰਦਾ ਸਦਰ ਦੇ SHO ਸਾਹਿਬ ਦਾ, ਜਿਨ੍ਹਾਂ ਨੇ ਚੱਲ ਮੌਕੇ ਤੇ ਮੇਰਾ ਆ ਕੇ ਇੱਥੇ ਮੌਕਾ ਦੇਖਿਆ ਜੀ। ਉਸ ਤੋਂ ਬਾਅਦ ਉਹਨਾਂ ਨੇ ਸਿਟੀ ਥਾਣੇ ਵਾਲੇ ਮੁਲਾਜ਼ਮਾਂ ਨੂੰ, SHO ਸਾਹਿਬ ਨੂੰ ਫੋਨ ਕੀਤਾ, ਉਹ ਵੀ ਇੱਥੇ ਪਹੁੰਚ ਗਏ ਸੀਗੇ ਜੀ।
ਕਾਰਨ ਕੀ ਸਮਝਦੇ ਆ ਚੀਜ਼ ਦਾ?
ਨਹੀਂ, ਤੁਸੀਂ ਐਡੀ ਦੂਰ ਤੁਸੀਂ ਸਦਰ ਥਾਣੇ ਨੂੰ ਜੋ
ਮੈਂ ਉਧਰ ਨੂੰ ਮੋੜਦਾ, ਮੂਹਰੇ ਮੇਰੇ ਟਰੱਕ ਖੜੇ ਸੀ। ਜੇ ਮੈਂ ਗੱਡੀ ਉਧਰ ਫਸ ਜਾਂਦੀ ਮੇਰੀ, ਫਿਰ ਤਾਂ ਮੈਨੂੰ ਮਾਰ ਹੀ ਦੇਣਾ ਸੀ ਉਹਨਾਂ ਨੇ, ਕਿਉਂਕਿ ਉਹ ਤਾਂ ਮਾਰਨ ਦੀ ਨੀਤੀ ਨਾਲ ਆਏ ਹੋਏ ਸੀ ਮੇਰੇ ਤੇ ਹਮਲਾ ਕਰਤਾ ਜੀ।
ਕੀ ਕਾਰਨ ਕੀ ਸਮਝਦੇ ਆ ਜੀ ਜਿਹੜਾ ਤੁਹਾਡੇ ਤੇ ਇਹ ਵੱਡਾ ਅਟੈਕ ਹੋਇਆ ਵਾ?
ਇਹਦਾ ਕਾਰਨ ਇਹੀ ਹੈ ਜੀ ਕਿ ਮੈਂ ਬੀਬੀ ਸਰਬਜੀਤ ਕੌਰ ਮਾਣੂਕੇ ਹਲਕਾ ਜਗਰਾਉਂ ਦੀ ਜਿਹੜੀ ਵਿਧਾਇਕ ਆ, ਉਹਦੇ ਖਿਲਾਫ ਲਗਾਤਾਰ ਲਿਖਦਾ ਆ ਰਿਹਾ ਜੀ ਔਰ ਤੱਥਾਂ ਦੇ ਆਧਾਰ ਤੇ ਲਿਖਦਾ ਆ ਰਿਹਾ ਜੀ।
ਜੀ।
ਸੱਚ ਲਿਖਿਆ ਜੀ ਹੁਣ ਤੱਕ ਮੈਂ ਜੋ ਲਿਖਿਆ, ਮੇਰੇ ਕੋਲ ਇੱਕ ਇੱਕ ਐਵੀਡੈਂਸ ਪਿਆ ਜੀ ਉਹਦਾ, ਤਾਂ
ਜੀ।
ਕੀ ਪ੍ਰੈਸ ਆਪਣੀ ਸਿਕਿਉਰ ਹੈ?
ਕਰਕੇ ਮੇਰੇ ਤੇ ਹਮਲਾ।
ਕਿਉਂਕਿ ਪ੍ਰੈਸ ਤੇ ਪਹਿਲਾਂ ਵੀ ਮਨਿੰਦਰ ਸਿੱਧੂ ਮੁੰਡਾ ਜਿਹੜਾ ਹੈਗਾ ਲੋਕ ਆਵਾਜ਼ ਵਾਲਾ, ਉਹਦੇ ਤੇ ਵੀ ਹਮਲਾ ਹੋਇਆ, ਬਲਕਾਰ ਸਿੱਧੂ ਨੇ ਕਰਾਇਆ ਸੀਗਾ, ਉਸ ਬੰਦੇ ਨੂੰ ਪਰਚਾ ਵੀ ਕਰਾਇਆ।
ਬਿਲਕੁਲ ਜੀ।
ਕੀ ਲੱਗ ਰਿਹਾ ਤੁਹਾਨੂੰ, ਪ੍ਰੈਸ ਸਾਡੀ ਸਿਕਿਉਰ ਹੈ ਕਿ ਨਹੀਂ?
ਦੇਖੋ ਜੀ, ਪ੍ਰੈਸ ਸਿਕਿਉਰ ਤਾਂ ਹੋ ਸਕਦੀ ਹੈ ਜੇ ਪੁਲਿਸ ਪ੍ਰਸ਼ਾਸਨ ਸਾਡਾ ਇਮਾਨਦਾਰੀ ਨਾਲ, ਨਿਰਪੱਖਤਾ ਨਾਲ ਪੱਤਰਕਾਰਾਂ ਦਾ ਸਾਥ ਦੇਵੇ। ਤੇ ਮੈਨੂੰ ਆਸ ਆ ਕਿ ਜਿਹੜੇ ਅੰਕੁਰ ਗੁਪਤਾ ਜੀ ਨਵੇਂ ਸਾਡੇ ਮਾਣਯੋਗ SSP ਸਾਹਿਬ ਪਹੁੰਚੇ ਨੇ ਇੱਥੇ, ਮੈਨੂੰ ਪੂਰੀ ਆਸ ਆ ਤੇ ਵਿਸ਼ਵਾਸ ਆ ਕਿ ਉਹ ਨਿਰਪੱਖਤਾ ਨਾਲ ਮੇਰਾ ਸਾਥ ਦੇਣਗੇ। ਮੈਂ ਦੇਖਿਆ ਕਿ ਉਹਨਾਂ ਨੇ ਆਉਣ ਤੋਂ ਬਾਅਦ ਤੁਰੰਤ ਬਾਅਦ ਨਸ਼ਾ ਤਸਕਰਾਂ ਦੇ ਖਿਲਾਫ ਵੱਡੇ ਐਕਸ਼ਨ ਲਏ ਨੇ ਤੇ ਮੈਨੂੰ ਪੂਰੀ ਆਸ ਆ ਕਿ ਮੇਰਾ ਡਟ ਕੇ ਸਾਥ ਦੇਣਗੇ ਤੇ ਸੱਚ ਨੂੰ ਸਾਹਮਣੇ ਲੈ ਕੇ ਆਉਣਗੇ ਜੀ।
ਤੁਸੀਂ ਹਲਕੇ ਦੇ MLA ਤੇ ਬਹੁਤ ਗੰਭੀਰ ਇਲਜ਼ਾਮ ਲਾ ਰਹੇ ਆ, ਕੀ ਲੱਗਦਾ ਤੁਹਾਨੂੰ ਇਹ ਸੱਚ ਹੋਣ ਕਿ ਨਹੀਂ?
ਬਿਲਕੁਲ ਸੱਚ ਹੈ ਜੀ, ਕਿਉਂਕਿ ਮੇਰੇ ਇਹਦੇ 'ਚ ਸੋਈ ਸਾਹਿਬ ਗੱਲ ਹੈਗੀ ਏ, ਜਦੋਂ ਮੈਂ ਅੱਜ ਤੋਂ 2 ਕੁ ਮਹੀਨੇ ਪਹਿਲਾਂ ਬੀਬੀ ਸਰਬਜੀਤ ਕੌਰ ਮਾਣੂਕੇ ਦੀ ਇੱਕ ਨਰਸਰੀ ਦੇ ਬੂਟਿਆਂ ਵਾਲੀ ਖਬਰ ਪਬਲਿਸ਼ ਕੀਤੀ ਸੀਗੀ ਜੀ।
ਜੀ।
ਜਦੋਂ ਖਬਰ ਜਨਤਕ ਹੋਈ, ਜਿਸ ਦਿਨ ਖਬਰ ਪ੍ਰਕਾਸ਼ਿਤ ਹੁੰਦੀ ਆ, ਸੇਮ ਡੇ ਰਾਤ ਨੂੰ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੇ ਦਬਾਅ ਪਾਇਆ ਜਾਂਦਾ ਕਿ ਪੱਤਰਕਾਰ ਨਸੀਬ ਵਿਰਕ ਤੇ ਕੋਈ ਵੀ ਪਰਚਾ ਦਰਜ ਕੀਤਾ ਜਾਵੇ ਕਿਸੇ ਵੀ ਤਰ੍ਹਾਂ ਦਾ।
ਦਬਾਅ ਕਿਹਨਾਂ ਵੱਲੋਂ ਪਾਇਆ ਗਿਆ ਜੀ?
ਇਹ ਬੀਬੀ ਸਰਬਜੀਤ ਕੌਰ ਮਾਣੂਕੇ ਵੱਲੋਂ ਪਾਇਆ ਗਿਆ ਜੀ ਕਿ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਚਲੋ
ਕੋਈ ਤੁਹਾਡੀ ਉਹਨਾਂ ਨਾਲ ਪਰਸਨਲ ਰੰਜਿਸ਼ ਤੇ ਨਹੀਂ ਕੋਈ ਕਿਸੇ ਕਿਸਮ ਦੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਲੋਕ ਮੁੱਦਿਆਂ ਨੂੰ ਚੱਕਦਾ ਆ ਜੀ, ਮੇਰੀ ਕੋਈ ਰੰਜਿਸ਼ ਨਹੀਂ ਹੈ। ਉਹਨਾਂ ਦੇ ਮੁਤਾਬਕ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਰੰਜਿਸ਼ ਚੱਲ ਰਹੀ ਹੈ ਕਿ ਨਸੀਬ ਮੇਰੇ ਖਿਲਾਫ ਲਿਖਦਾ ਜੀ।
ਇਹ ਮਾਮਲਾ ਹੈਗਾ ਜੀ।
ਪ੍ਰੈਸ ਦਾ ਕੰਮ ਹੈ ਸੱਚਾਈ ਲਿਖਣਾ।
ਸੱਚ ਨੂੰ ਲਿਖਣ, ਸੱਚ ਨੂੰ ਫਾਂਸੀ ਹੈ, ਹਮੇਸ਼ਾ ਹੀ ਹੁੰਦੀ ਰਹੂਗੀ, ਇਸ ਤਰ੍ਹਾਂ ਹੀ ਹੁੰਦੀ ਰਹੂਗੀ?
ਸੱਚ ਨੂੰ ਲਿਖਣ ਦੇ ਵਿੱਚ ਕੋਈ ਡਰ ਨਹੀਂ ਹੈ।
ਬਿਲਕੁਲ ਜੀ, ਦੇਖੋ ਜਿਹੜੇ ਹਾਲਾਤ ਨੇ ਅੱਜ ਤੁਹਾਡੇ ਸਾਹਮਣੇ ਨੇ, ਬਾਖੂਬੀ ਤੁਹਾਡੇ ਸਾਹਮਣੇ ਮੈਂ ਪਿਆ ਜੀ। ਮੈਂ ਤਾਂ ਕਹੂੰਗਾ ਵੀ ਸੱਚ ਨੂੰ ਫਾਂਸੀ ਹੈ ਜੀ। ਜਿੰਨਾ ਟਾਈਮ ਇਦਾਂ ਦੇ ਲੀਡਰ ਸਾਡੇ ਲੋਕ ਚੁਣਦੇ ਰਹਿਣਗੇ ਤਾਂ ਸਾਡੀ ਆਮ ਜਨਤਾ ਦਾ ਇਹੀ ਹਾਲ ਹੁੰਦਾ ਰਹੂਗਾ ਜੀ।
ਤੁਸੀਂ ਸਮਾਜਿਕ ਜਥੇਬੰਦੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਹੁਣ ਤੁਸੀਂ, ਕੀ ਆਵਾਜ਼ ਦੇਣੀ?
ਮੈਂ ਅਪੀਲ ਕਰਦਾ ਮੇਰੇ ਭਰਾਵਾਂ ਨੂੰ, ਜਿੰਨੇ ਵੀ ਮੇਰੇ ਸਤਿਕਾਰਯੋਗ ਸਾਥੀ ਆ, ਮੈਂ ਅਪੀਲ ਕਰਦਾ ਕਿ ਮੈਂ ਹੁਣ ਤੱਕ ਸੱਚ ਨੂੰ ਲੈ ਕੇ, ਸੱਚ ਦੇ ਮੁੱਦਿਆਂ ਨੂੰ, ਲੋਕ ਮੁੱਦਿਆਂ ਨੂੰ ਲੈ ਕੇ ਤੁਰਿਆ ਆਇਆ ਤੇ ਇਸ ਵਕਤ ਮੈਨੂੰ ਸਾਥ ਦੀ ਜ਼ਰੂਰਤ ਹੈ ਤੇ ਸਾਥ ਦੇਣ ਮੇਰਾ।
ਜੀ।